ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ سپورਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲੀ ਉਹਨੇ ਪਹਿਲੇ ਨਿਣਾ ਨੇ ਸਮਾਪਤ ਕੀਤਾ ਨਾਲ ਲੱਗ ਕੇ ਸਾਰੇ ਪਿੰਡ ਵਾਲੇ ਬਹੁਤ ਮਹਿੰਦੀ ਬੱਚਾ ਜੀ ਬਹੁਤ ਜ਼ਿਆਦਾ ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਆ ਬਹੁਤ ਜ਼ਿਆਦਾ ਫੁੱਟਬਾਲ ਦੇ ਦਿੱਤੇ ਨਾ عمر ਫੁੱਟਬਾਲ ਪਲੇਅਰ ਹੋਏ ਬੜੀ ਬੜੀ ਨੌਕਰੀਆਂ ਤੇ ਐਸਐਸਪੀ ਰੇ ਪੀਐਸਪੀ ਰੇ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰਨੈਸ਼ਨਲ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਿਟੀਆਂ ਕਰਾਉਂਦੀਆਂ ਆ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਾਂ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਆ ਜੀ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਬਹੁਤ ਕੁਝ ਪ੍ਰਾਪਤ ਹੁੰਦਾ ਹੈ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਨਾਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਇਹਨਾਂ ਟੈਂ ਦਾ ਨਾਮ ਜਿਹੜਾ ਬਹੁਤ ਵਧੀਆ 2009 ਗੁਰਦਾਸਪੁਰ ਦੇ ਵਿੱਚ 올 ਇੰਡੀਆ ਇੰਟਰੀ ਯੂਨੀਵਰਸਿਟੀ ਫੁੱਟਬਾਲ ਚੈਂਪੀਅਨਸ਼ਿਪ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੀ ਫੁੱਟਬਾਲ ਟੀਮ ਨੇ ਪਹਿਲਾ ਸਥਾਨ ਹਾਸਲ ਕੀਤਾ ਹੈ ਫੁੱਟਬਾਲ ਟੀਮ ਦੇ ਖਿਡਾਰੀ ਰਮਨਦੀਪ ਸਿੰਘ ਨੇ ਜਿੱਤ ਮਗਰੋਂ ਜੱਦੀ ਪਿੰਡ ਬੁੱਲੇਵਾਲ ਪਹੁੰਚ ਕੇ ਖਿਡਾਰੀ ਰਮਨਦੀਪ ਸਿੰਘ ਦਾ ਜਿੱਥੇ ਵਿਸ਼ੇਸ਼ ਤੌਰ ਤੇ ਪਿੰਡ ਦੇ ਐਨ ਆਰ ਆਈ ਅਤੇ ਲੋਕਾਂ ਦੇ ਵੱਲੋਂ ਸਵਾਗਤ ਕੀਤਾ ਗਿਆ ਤਾਂ ਉੱਥੇ ਹੀ ਪਿੰਡ ਦੇ ਲੋਕਾਂ ਨੇ ਦੇਤੇ ਸਨਮਾਨ ਕੀਤਾ ਤਾਂ ਉੱਥੇ ਹੀ 골ਡ ਮੈਡਲ ਜਿੱਤਣ ਵਾਲੇ ਇਸ ਖਿਡਾਰੀ ਨੂੰ ਵੀ ਸਰੂਪਾ پا ਕੇ ਸਨਮਾਨਿਤ ਕੀਤਾ ਗਿਆ ਪਿੰਡ ਵਾਸੀਆਂ ਅਤੇ ਰਮਨ ਦੀਪ ਸਿੰਘ ਦੇ ਕੋਚ ਨੇ ਇਸ ਜਿੱਤ ਨੂੰ ਲੈ ਕੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ ਇਸ ਮੌਕੇ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਹੋਰ ਹੁੰਦੀ ਹੈ ਬਾਈ ਓਕੇ ਕੀ ਨਾਂ ਬਾਈ ਤੇਰੇ ਰਜਿੰਦਰ ਸਿੰਘ ਕੀ ਲੱਗਦਾ ਤੁਹਾਨੂੰ ਅੱਜ ਪਿੰਡ ਦਾ ਨੌਜਵਾਨ 골ਡ ਮੈਡਲ ਲੈ ਕੇ ਆਇਆ ਹੈ ਤੁਸੀਂ ਕੋਚ ਵੀ ਬਹੁਤ ਮਿਹਨਤੀ ਬੱਚਾ ਜੀ ਬਹੁਤ ਜ਼ਿਆਦਾ ਇਹਨਾਂ ਦੇ ਪਿੰਡ ਦੇ ਬਾਕੀ ਵੀ ਪਲੇਅਰ ਜਿਹੜੇ ਵੱਡੇ ਵੀ ਆ ਬਹੁਤ ਜਿਆਦਾ ਫੁੱਟਬਾਲ ਪਲੇਅਰ ਇਥੋਂ ਦੇ ਹੋਏ ਆ ਨਾ ਅਮਰ ਫੁੱਟਬਾਲ ਪਲੇਅਰ ਹੋਏ ਇਥੋਂ ਦੇ ਬੜੀ ਬੜੀਆਂ ਨੌਕਰੀਆਂ ਤੇ ਐਸਐਸਪੀ ਰਹੇ ਆ ਡੀਐਸਪੀ ਰਹੇ ਆ ਬਹੁਤ ਜਿਆਦਾ ਮਹਿੰਤੀ ਲੋਕ ਆ ਫੁੱਟਬਾਲ ਦੇ ਇਥੋਂ ਦੇ ਕਿੱਦਾਂ ਦਾ ਰੁਝਾਨ ਸੀ ਤੁਹਾਡੇ ਬਹੁਤ ਵਧੀਆ ਬਹੁਤ ਸ਼ੌਂਕ ਸੀ ਸਾਰੇ ਪਰਿਵਾਰ ਨੂੰ ਇਹਨਾਂ ਦਾ ਬੜਾ ਪ੍ਰਭਾਵ ਵੀ ਕੋਈ ਬਹੁਤ ਵਧੀਆ ਫੁੱਟਬਾਲ ਖੇਡਾ ਬਹੁਤ ਜਿਆਦਾ ਸ਼ੌਂਕ ਆ ਪਰਿਵਾਰ ਨੂੰ ਖੋਸ ਆਬ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਕੱਲ ਦੇ ਜਿਹੜੇ ਨੌਜਵਾਨ ਨੇ ਵੇਖੋ ਇਹ ਖੇਡਾਂ ਨਾਲ ਜੁੜੋ ਨਾ ਜਾਂ ਦੂਰ ਹੋਗੇ ਠੀਕ ਹੈ ਨਾ ਤੇ ਖੇਡੋਗੇ ਤਾਂ ਕੋਈ ਨੌਕਰੀ ਮਿਲਣਗੀ ਨਸ਼ੇ 'ਚ ਕੁਛ ਨਹੀਂ ਮਿਲਣਾ ਘਰ ਬਰਬਾਦ ਹੋਊ ਪਿੰਡ ਦਾ ਵੀ ਨਾਂ ਰਸਣ ਦਾ ਪਰਿਵਾਰ ਦਾ ਵੀ ਨਾਂ ਰਸਣ ਦਾ ਹਾਂ ਜੀ ਜੇ ਨਸ਼ਾ ਕਰਾਂਗੇ ਤਾਂ ਬਦਨਾਮੀ ਹੋਣੀ ਆ ਤੇ ਜੇ ਖੇਡਾਂਗੇ ਤੇ ਵੇਖੋ ਅੱਜ ਜਿਤਾਜ ਮੁੰਡੇ ਨੇ ਸਮਾਂਤ ਕੀਤਾ ਉਹਦਾ ਬਾਕੀ ਵੀ ਹੋਣਗੇ ਇਸ ਕਾ ਖੇਡਣਾ ਬਹੁਤ ਜੁੱਰੀ ਖੇਡਾਂ ਮਰਿ ਜਾਣ ਹੋਣਾ ਚਾਹੀਦਾ ਨਾ ਹਾਂ ਜੀ ਕੀ ਨਾਮ ਤੁਹਾਡਾ ਰਮਨਦੀਪ ਸਿੰਘ ਜੀ ਕਿਹੜਾ ਮੈਡਲ ਜਿੱਤੇ ਤੇ ਕਿਹੜੀ ਕੀਮਤ ਜਿੱਤੇ ਤੁਸੀਂ ਮੈਂ ਜੀ ਫੁੱਟਬਾਲ ਦੇ ਵਿੱਚ 골ਡ ਮੈਡਲ ਜਿੱਤਿਆ ਜੀ ਤੇ ਇਹ ਆਲ ਇੰਡੀਆ ਇੰਟਰ ਯੂਨੀਵਰਸਿਟੀ ਚੈਂਪੀਅਨਸ਼ਿਪ ਆ ਜੀ ਇਹ ਯੂਨੀਵਰਸਟੀਆਂ ਕਰਾਉਂਦੀਆਂ ਆ ਜੀ ਉਹਦੇ ਵਿੱਚੋਂ ਅਸੀਂ ਪੂਰੇ ਇੰਡੀਆ ਦੇ ਵਿੱਚੋਂ ਫਰਸਟ ਆਈ ਆ ਜੀ ਸਾਡੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਉਹਨੇ 골ਡ ਮੈਡਲ ਜਿੱਤਿਆ ਕਿੰਨੀਆਂ ਟੀਮਾਂ ਸੀ ਸਿਰਫ ਚ ਟੋਟਲ ਟੋਟਲ ਜੀ 32 ਟੀਮਾਂ ਸੀਗੀਆਂ ਜੀ ਆਲ ਇੰਡੀਆ ਦੇ ਵਿੱਚ ਕਿੱਦਾਂ ਲੱਗਾ ਫਿਰ ਅੱਜ ਪਿੰਡ 'ਚ ਸਵਾਗਤ ਦੇ ਕੇ ਅੱਜ ਪਿੰਡ ਦੇ ਵਿੱਚ ਸਵਾਗਤ ਵੇਖ ਕੇ ਲੱਗਾ ਵੀ ਸਾਰੇ ਨਾਲ ਆ ਤੇ ਕੋਈ ਚੱਕਰ ਨਹੀਂ ਕੋਈ ਹੌਸਲਾ ਦੀ ਪੂਰੀ ਨਾਲ سپورਟ ਆ ਜੀ ਪਿੰਡ ਵੱਲੋਂ ਤੇ ਸਭ ਤੋਂ ਵੱਧ ਸਾਹ ਬੁੱਲੇ ਵਾਲਿਆਂ ਵੱਲੋਂ ਭਾਈ ਵੱਲੋਂ ਜਿਨ੍ਹਾਂ ਨੇ ਸਮਾਨਤ ਕੀਤਾ ਨਾਲ ਰਲ ਕੇ ਸਾਰੇ ਪਿੰਡ ਆ ਲੈਣ ਤੇ ਕਰਦਿਆਂ ਦਾ ਸਹਿਯੋਗ ਨਾਲ ਹੀ ਸੀਗਾ ਸ਼ੁਰੂ ਤੋਂ ਨਾਲ ਹੀ ਰਿਹਾ ਸੀ ਤੇ ਉਹ ਵੀ ਨਾਲ ਹੀ ਸੀ ਖੇਡਣ ਤੋਂ ਖੇਡੋ ਜਿੱਦਾਂ ਮਰਜ਼ੀ ਆ ਤੇ ਸਾਰੇ ਨਾਲ ਇਸੇ ਕਿਤੇ ਤੁਹਾਡੇ ਬ੍ਰਦਰ ਵੀ ਕੋਲ ਫੁੱਟਬਾਲ ਦੇ ਵਿੱਚ ਪਲੇਅਰ ਸੀ ਪਲੇਅਰ ਆ ਹਾਂਜੀ ਉਹਨਾਂ ਨੇ ਮੇਰੇ ਤੋਂ ਪਹਿਲਾਂ ਦਾ ਹੀ ਸ਼ੁਰੂ ਕੀਤਾ ਹੋਇਆ ਹੈ ਫੁੱਟਬਾਲ ਉਹਨਾਂ ਨੇ ਵੀ ਆਲ ਇੰਡੀਆ ਵਿੱਚ ਬ੍ਰੌਂਜ਼ ਮੈਡਲ ਜਿੱਤੇ ਹੋਇਆ ਹੈ ਜੋ ਚੈਂਪੀਅਨਸ਼ਿਪ ਤੇ ਉਹ ਵੀ ਬਹੁਤ ਹੀ ਵਧੀਆ ਪਲੇਅਰ ਨੇ ਤੇ ਉਹ ਵੀ ਖੇਡਾਂ ਦੇ ਨਾਲ ਜੁੜੇ ਆ ਓੱਖਾ ਤੁਹਾਨੂੰ ਕਿਹੜੀ ਟੀਮ ਨਾਲ ਲੱਗਾ ਬੁੱਦਾ ਉਹ ਕਿੱਦਾਂ ਖੇਡਾ ਸੱਡਾ ਜੀ ਕੇਰਲ ਨਾਲ ਹੀ ਓੱਖਾ ਜੀ ਮੈਚ ਤਾਂ ਹਾਂਜੀ ਉਹ ਉਹਨਾਂ ਨਾਲ ਹੀ ਖੇਡਣਾ ਸਤੋ ਓੱਖਾ ਮੈਚ ਰਿਹਾ ਸਾਡਾ ਕੇਰਲ ਨਾਲ ਤੇ ਬਾਕੀ ਤਾਂ ਸਾਰਾ ਠੀਕ ਸੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੀਦਾ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਆ ਵੀ ਖੇਡਾਂ ਨਾਲ ਜੁੜੇ ਰਹੋ ਤੇ ਇਹਦਾ ਇਹਨਾਂ ਨੂੰ ਖੇਡਾਂ ਨਾਲ ਜੁੜ ਕੇ ਬਹੁਤ ਹੀ ਉੱਚੀ ਪ੍ਰਾਪਤ ਹੁੰਦੀ ਹੈ ਜੀ ਤੇ ਵਧੀਆ ਸਿਹਤ ਮਿਲਦੀ ਹੈ ਤੰਦਰੁਸਤ ਰਹਿੰਦੀ ਹੈ ਜੀ ਬਹੁਤ ਕੁਝ ਪ੍ਰਾਪਤ ਹੁੰਦਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਮਿਲਦਾ ਹੈ ਹਾਂਜੀ ਸਰਬਜੀਤ ਸਿੰਘ ਜੀ ਬੇਟਾ 골ਡ ਮੈਡਲ ਜਿੱਤੇ ਗਲੇ ਇੱਕ ਤਰ੍ਹਾਂ ਲੱਗਦਾ ਹਾਂਜੀ ਬਹੁਤ ਮਾਨੂੰ ਖੁਸ਼ੀ ਹੋਈ ਹੈ ਜੀ ਬਹੁਤ ਜ਼ਿਆਦਾ ਤੇ ਇਹੀ ਆ ਵੀ ਇਸ ਤਰ੍ਹਾਂ ਹੋਰ ਵੀ ਬੱਚੇ ਮੈਂ ਨਾ ਇਹਦੇ ਆਲ ਵੇਖ ਕੇ ਇਸ ਤਰ੍ਹਾਂ ਹੀ ਪੁੱਜਣ ਉੱਤੇ ਤੇ 골ਡ ਮੈਡਲ ਲਿਆਣ ਤੇ ਦੇ ਆਪਣਾ ਪਿੰਡ ਦਾ ਨਾਮ ਜਿਹੜਾ ਬਹੁਤ ਵਧੀਆ ਰੁਸ਼ਨ ਹੋਵੇ ਤੇ ਬਾਕੀ ਸਾਹ ਬੁੱਲੇ ਵਾਲੀ ਨੇ ਸਾਨੂੰ ਬਹੁਤ ਮਲਕੀਸ ਵੱਲ ਧਿਆਨ ਦਿੰਦੇ ਨੇ ਇਸ ਤਰ੍ਹਾਂ ਬੱਚੇ ਨੂੰ ਖੇਡ ਕੇ ਆਉਂਦੇ ਬਹੁਤ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਬਹੁਤ ਵਧੀਆ ਸਾਨੂੰ ਉਹ ਸਨਮਾਨਤ ਵੀ ਕੀਤਾ ਉਹਨਾਂ ਬਹੁਤ ਵਧੀਆ ਕੀਤਾ ਬਹੁਤ ਮਾਨੂੰ ਖੁਸ਼ੀ ਜੋਗ ਅਸੀਂ ਨਹੀਂ ਹੀ ਕੰਮ ਕਰ ਸਕਦੇ ਉਹ ਸਾਹ ਬੁੱਲੇ ਵਾਲੀ ਨੇ ਕੀਤਾ ਤੇ ਇਸਕੇ ਬਹੁਤ ਮਨੁੱਖੀ ਕਿਤੇ ਪਰਿਵਾਰ ਚ ਤੁਹਾਡੇ ਫੋਟਬਾਲ ਤੋਂ ਹਾਂ ਜੀ ਸਾਡੇ ਬਾਜੀ ਜੀ ਵੱਡੇ ਜਤਿੰਦਰਪਾਲ ਸਿੰਘ ਜੱਗੀ ਜੋ ਆਰਸੀਐਫ ਚ ਨੌਕਰੀ ਮਿਲੀ ਸੀ ਉਹ ਵੀ ਫੁੱਟਬਾਲ ਖੇੜਦੇ ਰਹੇ ਆ ਤੇ ਮੇਰਾ ਵੱਡਾ ਬੇਟਾ ਵੀ ਅਮਨਦੀਪ ਸਿੰਘ ਉਹ ਵੀ ਫੁੱਟਬਾਲ ਚ ਖੇਡਦਾ ਰਿਹਾ ਵੀ ਕਾਫੀ ਦੂ ਤੱਕ ਪਹੁੰਚ ਗਿਆ ਆ ਹਾਂਜੀ ਅੱਜ ਤੇ ਬਹੁਤ ਮਨ ਨੂੰ ਖੁਸ਼ੀ ਆ ਕਿਦਾਂ ਦਾ ਰੁਝਾਨ ਸੀ ਇਹਦਾ ਸ਼ੁਰੂ ਤੋਂ ਨਾ ਥੋੜਾ ਇੱਥੇ ਆ ਕੇ ਜੀ ਬਸ ਖੇਡ ਦੇ ਵਿੱਚ ਗਰਾਊਂਡ ਸੀ ਸਾਡੇ ਪਿੰਡ ਦੇ ਵਿੱਚ ਉੱਥੇ ਆ ਕੇ ਇਹਨਾਂ ਨੂੰ ਜਗ੍ਹਾ ਮਿਲਦੀ ਸੀ ਖੇਡਣ ਵਾਸਤੇ ਇਸ ਕਰਕੇ ਉੱਥੇ ਸਵੇਰੇ ਸ਼ਾਮੀ ਇਹ ਡੇਲੀ ਖੇਡਦੇ ਸੀ ਤੇ ਖੇਡ ਦੇ ਬਾਵਜੂ ਫਿਰ ਹੌਲੀ ਹੌਲੀ ਆਸ਼ਰਵਾਦ ਦੇ ਵਾਦੀ ਇੱਥੋਂ ਤੱਕ ਹਾਂਜੀ ਦੂ ਤੱਕ ਪਹੁੰਚ ਗਏ ਜੀ